ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਨਮੈ, ਜੁਗਾਦਿ ਗੁਰ ਨਮੈ, ਸਤਿਗੁਰ ਨਮੈ, ਸ੍ਰੀ ਗੁਰਦੇਵ ਨਮੈ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਸੰਬਰ ਏਕੇ, ਨਾਮ ਜਪਤ ਅਗਨਤ ਅਨੇਕੇ। ਵੇਦ ਪੁਰਾਣ ਸਿਮਰਤ ਸੁਧਾਕਰ, ਕੀਨੇ ਰਾਮ ਨਾਮ ਇਕ ਆਖਰ। ਤਿਨ ਏਕ ਜਿਸ ਜੀ ਬਸਾਵੈ, ਆਕੀ ਮਹਿਮਾ ਗਣੀ ਨ ਆਵੇ। ਕਾਕੀ ਏਕੇ ਦਸ ਤੁਹਾਰੋ, ਨਾਨਕ ਉਨ ਸੰਗ ਮੋਹ ਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸ਼ਰਾਮ। ਰਹਾਉ। ਪ੍ਰਭ ਕੇ ਸਿਮਰਨ ਗਰਭ ਨ ਬਸੇ, ਪ੍ਰਭ ਕੇ ਸਿਮਰਨ ਦੁਖ ਜਮ ਨਸੇ। ਪ੍ਰਭ ਕੇ ਸਿਮਰਨ ਕਾਲ ਪਰਹਰੇ, ਪ੍ਰਭ ਕੇ ਸਿਮਰਨ ਦੁਸ਼ਮਨ ਟਰੇ। ਪ੍ਰਭ ਸਿਮਰਨ ਕਿਛ ਬਿਘਨ ਨ ਲਾਗੇ, ਪ੍ਰਭ ਕੇ ਸਿਮਰਨ ਅੰਤਿਮ ਜਾਗੇ। ਪ੍ਰਭ ਕੇ ਸਿਮਰਨ ਭਉ ਨ ਵਿਆਪੇ, ਪ੍ਰਭ ਕੇ ਸਿਮਰਨ ਦੁਖ ਨਾ ਸੰਤਾਪੇ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਪ ਬੁੱਧ। ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਕੇ ਸਿਮਰਨ ਬਿਨਸੇ ਦੂਜਾ। ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੇ ਸਿਮਰਨ ਦਰਗਹਿ ਮਾਨੀ। ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਪ੍ਰਭ ਕੇ ਸਿਮਰਨ ਸੁਫਲ ਫਲਾ। ਸਿਮਰੇ ਸਿਨ ਆਪ ਸਿਮਰਾਏ, ਨਾਨਕ ਦਰ ਕੇ ਲਾਗੋ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਤਰੇ ਮੂਚਾ। ਪ੍ਰਭ ਕੇ ਸਿਮਰਨ ਕਿਛ ਨਾ ਬੂਝੇ, ਪ੍ਰਭ ਕੇ ਸਿਮਰਨ ਸਭ ਕੇ ਸੂਝੇ। ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੇ ਸਿਮਰਨ ਪੂਰਨ ਆਸਾ। ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਹਿਰਦੈ ਮਾਹਿ ਸਮਾਏ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਤੇ ਲਾਗੇ ਜਨ ਆਪ ਦਿਆਲਾ, ਨਾਨਕ ਜਨ ਕੀ ਮੰਗੇ ਰਵਾਲਾ। ਪ੍ਰਭ ਕੋ ਸਿਮਰੇ ਸੇ ਪਰਉਪਕਾਰੀ, ਪ੍ਰਭ ਕੋ ਸਿਮਰੇ ਤਨ ਸਦ ਬਲਿਹਾਰੀ। ਪ੍ਰਭ ਕੋ ਸਿਮਰੇ ਸੇ ਮੁਖ ਸੁਹਾਵੈ, ਪ੍ਰਭ ਕੋ ਸਿਮਰੇ ਤਨ ਸੁਖ ਬਿਹਾਵੈ। ਪ੍ਰਭ ਕੋ ਸਿਮਰੇ ਤਨ ਆਤਮ ਜੀਤਾ, ਪ੍ਰਭ ਕੋ ਸਿਮਰੇ ਤਨ ਰੀਤਾ। ਪ੍ਰਭ ਕੋ ਸਿਮਰੇ ਤਨ ਅਨੰਤ ਘਨੇਰੇ, ਪ੍ਰਭ ਕੋ ਸਿਮਰੇ ਵਸੇ ਹਰ ਨੇੜੇ। ਤੰਦ ਕਿਰਪਾ ਤੇ ਆਨੰਦ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੂ ਨਾ ਝੂਰੇ। ਪ੍ਰਭ ਕੇ ਸਿਮਰਨ ਹਰ ਗੁਣ ਬਾਣੀ, ਪ੍ਰਭ ਕੇ ਸਿਮਰਨ ਸਹਿ ਸੁਮਾਣੀ। ਪ੍ਰਭ ਕੇ ਸਿਮਰਨ ਨਿਹਚਲ ਆਸਨ, ਪ੍ਰਭ ਕੇ ਸਿਮਰਨ ਕਮਲ ਸੁਖਾਸਨ। ਪ੍ਰਭ ਕੇ ਸਿਮਰਨ ਅਨੰਦ ਝੁੰਕਾਰ, ਸੁਖ ਪ੍ਰਭ ਸਿਮਰਨ ਕੰਤ ਨਾ ਪਾਰ। ਸਿਮਰੇ ਸੇ ਜਨ ਜਨ ਕੋ ਪ੍ਰਭ ਮੇਆ, ਨਾਨਕ ਤਿਨ ਜਨ ਸਰਨੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਖ ਵੇਦ ਉਪਾਏ। ਹਰ ਸਿਮਰਨ ਬੈਸ਼ਿਤ ਜਤੀ ਦਾਤੇ, ਹਰ ਸਿਮਰਨ ਨੀਚੋ ਕੁੰਟ ਜਾਤੇ। ਹਰ ਸਿਮਰਨ ਤਾਰੀ ਸਭ ਤਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕਿਉ ਸਗਲੇ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਪੁਜਾਇਆ, ਨਾਨਕ ਗੁਰਮੁਖ ਹਰ ਸਿਮਰਨ ਤਨ ਪਾਇਆ। ਸ਼ਲੋਕ। ਦੀਨ ਦਰਦ ਦੁਖ ਭੰਜਨਾ ਕਟ ਕਟ ਨਾਥ ਅਨਾਥ, ਤਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਅਸ਼ਟਪਦੀ। ਜੇ ਮਾਤ ਪਿਤਾ ਸੁ ਮੀਤ ਨ ਭਾਈ, ਮਨ ਹੋਆ ਨਾਮ ਤੇਰੇ ਸੰਗ ਸੁਹਾਈ। ਜੇ ਮਹਾ ਭਿਆਨ ਦੂਰ ਜਮ ਦਲੈ, ਤੇ ਕੇਵਲ ਨਾਮ ਸੰਗ ਤੇਰੇ ਚਲੈ। ਜੇ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਬਿਨ ਮਾਏ ਉਧਾਰੀ। ਅਨਕ ਪੁਨੈ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੇ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲੱਖ ਕਰੋੜੀ ਬੰਦ ਨ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਅਨਕ ਮਾਇਆ ਰੰਗ ਤਿਕ ਨ ਬੁਝਾਵੇ, ਹਰ ਕਾ ਨਾਮ ਜਪਤ ਅਘਾਵੇ। ਜੇ ਮਾਰਗ ਜਾਤੇ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਛੁਟਤ ਨਹੀਂ ਲੋਕ ਕੋਟ ਲਖ ਬਾਹੀ, ਨਾਮ ਜਪਤੇ ਪਾਰ ਪਰਾਈ। ਅਨਕ ਬਿਗਨ ਜੇ ਆਏ ਸ਼ਿੰਗਾਰੇ, ਹਰ ਕਾ ਨਾਮ ਤਤਕਾਲ ਉਧਾਰੇ। ਅਨਕ ਜੋਨ ਜਨਮੇ ਮਰ ਜਾਮ, ਨਾਮ ਜਪਤ ਪਾਵੇ ਵਿਸ਼ਰਾਮ। ਹਉ ਮੈਲਾ ਬਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪ ਮਰੰਗ, ਨਾਨਕ ਪਾਈਐ ਸਾਧ ਕੇ ਸੰਗ। ਜੇ ਮਾਰਗ ਗਣੇ ਜਾਇ ਨ ਕੋਸਾ, ਹਰ ਕਾ ਨਾਮ ਹੁਆ ਸੰਗ ਤੋਸਾ। ਜੇ ਪੈਂਡੇ ਮਹੰਤ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਾਂ ਪੰਥ ਤੇਰਾ ਕੋ ਨ ਸੁਜਾਨੂ, ਹਰ ਕਾ ਨਾਮ ਤੇ ਨਾਲ ਪਛਾਨੂ। ਨਾਮਦਾਸ ਕੀ ਓਟ, ਹਰ ਕੇ ਨਾਮ ਤ੍ਰਿਜਨ ਕੋਟ। ਹਰ ਜਸ ਕਰਤ ਸਮ ਦਿਨ ਰਾਤ, ਹਰ ਰੌਖਤ ਖਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਜਨ ਕੀਨੋ ਦਾਨ। ਮਨ ਤਨ ਰੰਗ ਤੇਜ ਏਕੇ, ਨਾਨਕ ਜਨ ਕੇ ਬਿਟ ਵਿਵੇਕੇ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੇ ਨਾਮ ਕੋ ਨਾਮ ਜਨ ਕੋ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਾ ਪਰੇ ਨਾ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਹਰ ਹਰ ਜਨ ਕੇ ਮਾਲਕ ਜੀਨਾ, ਹਰ ਧਨ ਜਨ ਕੋ ਪ੍ਰਭ ਦੀਨਾ। ਹਰ ਹਰ ਜਨ ਕੇ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ। ਹੋਤ ਪੋਤ ਜਨ ਹਰ ਰਾਤੇ, ਸੁਨ ਸਮਾਦ ਨਾਮ ਰਸ ਮਾਤੇ। ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰ ਕੀ ਭਗਤ ਮੁਕਤ ਬੋ ਕਰੈ, ਨਾਨਕ ਜਨ ਸੰਗ ਤੇ ਕੇਤੇ ਤਰੇ। ਪਾਰ ਜਾਤਿਓ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਸਭ ਤੇ ਉਤਮ ਹਰ ਕੀ ਕਥਾ ਨਾਮ ਸੁਨਤ ਦਦ ਦੁਖ ਲਤਾ। ਨਾਮ ਕੀ ਮਹਿਮਾ ਸੰਤ ਰਿੱਧ ਬਸੈ, ਸੰਤ ਪ੍ਰਤਾਪ ਦੁਖ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਜਬਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸ਼ਲੋਕ। ਬੋ ਸਾਸਰ ਬੋ ਸਿਮਰਤੀ, ਏਕੇ ਸਰਬ ਡੰਡੋਲ, ਬੂਝਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ, ਖਟ ਸਾਸਤਰ ਸਿਮਰਤ ਬਖਿਆਨ। ਜੋਗ ਅਭਿਆਸ ਕਰਮ ਤਨ ਕਰਿਆ, ਸਗਲ ਤਿਆਗ ਬਨ ਮਦੇ ਫਿਰਿਆ। ਅਨੇਕ ਪ੍ਰਕਾਰ ਕੀਏ ਬੋ ਜਤਨਾ, ਪੁੰਨ ਦਾਨ ਹੋਮੇ ਬੋ ਰਤਨਾ। ਸਰੀਰ ਕਟਾਏ ਹੋਮੇ ਕਰਾਤੀ, ਵਰਤ ਨੇਮ ਕਰੇ ਬੋ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ। ਨੌ ਖੰਡ ਪ੍ਰਿਥਮੀ ਫਿਰੇ ਤੇ ਜੀਵੈ, ਮਹਾ ਉਦਾਸ ਰੂਪੀ ਸਰਸੀਵੈ। ਅਗਨ ਮਾਹਿ ਹੋਮਤ ਪੁਰਾਨ, ਕਨਕ ਸਭ ਹੈ ਵਰ ਦਾਨ। ਨਿਉਲੀ ਕਰਮ ਕਰੇ ਵੋ ਆਸਨ, ਜੈਨ ਮਾਰ ਸੰਜਮ ਸਾਧਨ। ਨਿਮਕ ਨਿਮਕ ਸੀ ਕਟਾਵੈ, ਤੋਪੀ ਹੋਮੈ ਮੈਲ ਨਾ ਜਾਵੇ। ਹਰ ਕੇ ਨਾਮ ਸੰਸਰ ਕਿਛ ਨਾਹੇ, ਨਾਨਕ ਗੁਰਮੁਖ ਨਾਮ ਜਪਤ ਗਤ ਪਾਏ। ਮਨ ਕਾਮਨਾ ਤੀਰਥ ਤੇ ਛੁਟੈ, ਗਰ ਗੁਮਾਂਦਾ ਮਨ ਤੇ ਹੁਟੇ। ਚੋਰ ਕਰੇ ਦਿਨ ਸਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਇਸ ਦੇਹੀ ਕੋ ਬੋ ਸਾਧਨਾ ਕਰੇ, ਮਨ ਕੇ ਕਬੂ ਨਾ ਵਿਕਿਆ ਕਰੇ। ਜਲ ਧੋਵੇ ਬੋ ਦੇ ਅਨੀਤ, ਸੁਧ ਕਹਾਂ ਕੋਈ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਦਰੇ ਪਤਿਤ ਬਹੁ ਮੋਚ। ਬਹੁਤ ਸਿਆਣਪ ਜਮ ਕਾ ਪਿਓ ਵਿਆਪੇ, ਅਨਕ ਜਤਨ ਕਰ ਤ੍ਰਿਸ਼ਨਾ ਧਰਾਪੈ। ਏਕ ਅਨੇਕ ਰੰਗ ਨਹੀਂ ਬੂਝੇ, ਕੋਟ ਪਾਦਰ ਕੇ ਨਹੀਂ ਸੀਜੇ। ਛੂਟ ਨਾਹੀ ਪਿਆਲ, ਮੋਹ ਵਿਆਪੇ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮਦਾਨੇ, ਗੋਬਿੰਦ ਭਜਨ ਬਿਨ ਦਿਲ ਨਹੀਂ ਮਾਨੇ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਚਾਰ ਪਦਾਰਥ ਜੇ ਕੋ ਮੰਗੇ, ਸਾਜਨਾ ਕੀ ਸੇਵਾ ਲਾਗੇ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਤੇ ਸਦ ਗਾਵੇ। ਜੇ ਕੋ ਆਪਣੀ ਸੋਭਾ ਲੋੜੇ, ਸਾਧ ਸੰਗ ਹੋਮੇ ਚੋਰੇ। ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾ ਕੀ ਸਰਨੀ ਪਰੇ। ਜਿਸ ਜਨ ਕੋ ਪ੍ਰਭ ਰਸ ਪਿਆਸਾ, ਨਾਨਕ ਤਾਕੇ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਆਪਸ ਕੋ ਜੋ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਾ ਕਾ ਮਨੋ ਸਗਲ ਕੀਨਾ, ਹਰ ਹਰ ਕਾਮ ਤਿਨ ਘਟ ਘਟ ਕੀਨਾ। ਮਨ ਆਪਣੇ ਤੇ ਬੁਰਾ ਮਟਾਨਾ, ਪੇਖੇ ਸਗਲ ਸਿਸ਼ਟ ਸਾਜਨਾ। ਸੂਖ ਦੁਖ ਜਨ ਸੰਗ ਰਿਸ਼ਤੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਨਿਰਧਨ ਕੋ ਧਨ ਤੇਰੋ ਨਾਉ, ਨਥਾਵੇ ਕੋ ਨਾਉ ਤੇਰਾ ਥਾਉ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਕਲਾ ਕੋ ਦੇਵੋ ਦਾਨ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਆਪਣੀ ਗਤ ਮਿਤ ਜਾਣੋ ਆਪੈ, ਆਪਨ ਸੰਗ ਆਪ ਵਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਇ। ਸਰਬ ਧਰਮ ਸਿਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਕਿਰਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮੈ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਵਖਾਣੀ। ਸਗਲ ਥਾਨ ਤੇ ਉਤਮ ਥਾਨ, ਨਾਨਕ ਜੇ ਘਟ ਬਸੇ ਹਰ ਨਾਮ। ਸ਼ਲੋਕ। ਨਿਰਗੁਣੀ ਹਰਿ ਆਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਰਹੀ ਨਾਲ। ਅਸ਼ਟਪਦੀ।
ਮੈਂ doctor Swati, SMO civil hospital Hoshiarpur. Doctor Manmohan ਮੇਰੇ ਨਾਲ ਐਸਐਮਓ ਹੈਗੇ ਆ ਇੱਥੇ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈਗੀ ਹੈ ਕਿ ਜ਼ਿਲ੍ਹਾ ਹਸਪਤਾਲ ਜਿਹੜਾ ਹੈਗਾ, ਕਾਇਆਕਲਪ ਇੱਕ ਪ੍ਰੋਗਰਾਮ ਹੈਗਾ ਸਵੱਛ ਭਾਰਤ ਮਿਸ਼ਨ ਦੇ ਅਧੀਨ, ਉਹਦੇ ਵਿੱਚ ਇਹ ਦੂਸਰੀ ਪੋਜੀਸ਼ਨ ਦੇ ਵਿੱਚ ਫਸਟ ਟਾਈਮ ਪੰਜਾਬ ਦੇ ਵਿੱਚ ਦੂਸਰੀ ਪੋਜੀਸ਼ਨ ਇਹਨੇ ਲਿੱਤੀ ਹੈਗੀ ਹੈ 89.10% ਲੈ ਕੇ। ਇਸ ਪ੍ਰੋਗਰਾਮ ਦਾ ਇੱਕ ਮਹੱਤਵ ਹੈਗਾ ਜਿਹੜਾ ਕਿ ਗਵਰਨਮੈਂਟ ਨੇ ਸਟਾਰਟ ਕਿਉਂ ਕੀਤਾ ਪ੍ਰੋਗਰਾਮ, ਕਿ ਇਸ ਪ੍ਰੋਗਰਾਮ ਦੇ ਅਧੀਨ ਇਹ ਸਰਕਾਰੀ ਹਸਪਤਾਲਾਂ ਨੂੰ ਜਿਹੜਾ ਕਿ ਪ੍ਰਾਈਵੇਟ ਹਸਪਤਾਲਾਂ ਦੇ ਮੁਕਾਬਲੇ 'ਚ ਖੜ੍ਹਾ ਕਰਨਾ ਚਾਹੁੰਦੇ ਆ, ਪਲੱਸ ਜਿਹੜਾ ਮਰੀਜ਼ਾਂ ਨੂੰ ਇੱਕ ਜਿਹੜਾ ਮਾਹੌਲ ਹੈਗਾ ਉਹ ਇੱਥੇ ਅੱਛਾ ਮਿਲੇ, ਔਰ ਉਸ ਮਾਹੌਲ ਨੂੰ ਠੀਕ ਰੱਖਣ ਲਈ ਇਹਦੇ 'ਚ ਸਵੱਛਤਾ ਦੇਖੀ ਜਾਂਦੀ ਹੈਗੀ ਹੈ, ਰਿਕਾਰਡ ਮੇਨਟੇਨੈਂਸ, ਦਵਾਈਆਂ ਔਰ ਪੇਸ਼ੈਂਟ ਦੇ ਨਾਲ ਜਿਹੜਾ ਵਤੀਰਾ ਹੈਗਾ ਸਾਡੇ ਸਟਾਫ ਦਾ ਉਹ ਸਹੀ ਰੱਖਣ ਲਈ ਕੁਛ ਪੁਆਇੰਟਸ ਹੁੰਦੇ ਆ ਜਿਹਦੇ ਅਧੀਨ ਟੈਸਟ ਹੁੰਦੇ ਆ। 300 ਪੁਆਇੰਟ ਦਾ ਟੈਸਟ ਹੁੰਦਾ, ਉਹ ਟੈਸਟ ਕਲੀਅਰ ਕਰਕੇ ਇਹ ਦੂਸਰੇ ਸਥਾਨ 'ਤੇ ਆਇਆ ਹੈਗਾ।
ਸਟਾਫ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਸਟਾਫ ਨੂੰ, ਸਟਾਫ ਤੋਂ ਬਿਨਾਂ ਤੇ ਦੇਖੋ ਕੁਝ ਵੀ ਨਹੀਂ ਹੋ ਸਕਦਾ। ਅਸੀਂ ਲੀਡਰਸ ਹੈਗੇ ਹਾਂ, ਪਰ ਲੀਡਰ ਜਿਹੜਾ ਹੈਗਾ ਫੋਰਸ ਤੋਂ ਬਿਨਾਂ ਲੀਡਰ ਨਹੀਂ ਬਣਦਾ, ਅਤੇ ਸਾਡੀ ਫੋਰਸ ਜਿਹੜੀ ਹੈਗੀ ਹੈ ਸਾਡਾ ਸਟਾਫ ਹੈ, ਉਹ ਸਾਡੇ ਨਾਲ ਮਿਲ ਕੇ ਨਾਲ ਕਦਮ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੇ, ਔਰ ਅਸੀਂ ਇਹ ਜਿਹੜੇ ਮਿਆਰ 'ਤੇ ਪਹੁੰਚੇ ਹਾਂ ਇਹ ਤੋਂ ਉੱਪਰ ਹੋਰ ਉੱਪਰ ਚੜ੍ਹਨਾ ਚਾਹੁੰਦੇ ਹਾਂ, ਔਰ ਅਸੀਂ ਅਗਲੀ ਵਾਰ ਇਹ ਕੋਸ਼ਿਸ਼ ਕਰਾਂਗੇ ਕਿ ਨੰਬਰ 1 ਦਾ ਵੀ ਰੈਂਕ ਹਾਸਲ ਕਰੀਏ।
ਪਹਿਲਾਂ ਤਾਂ ਡਾਕਟਰ ਸਵਾਤੀ ਨੇ ਤੁਹਾਨੂੰ ਸਿਵਲ ਹਸਪਤਾਲ ਦੀ ਜਿਹੜੀ ਨਵੇਂ ਸਾਲ ਦਾ ਸਾਨੂੰ ਗਿਫਟ ਮਿਲਿਆ ਕਿ ਜਿਹੜਾ ਸਿਵਲ ਹਸਪੀਟਲ ਹੈਗਾ ਉਹ ਪੰਜਾਬ 'ਚੋਂ ਦੂਸਰੇ ਨੰਬਰ 'ਤੇ ਆਇਆ, ਉਹਦੀ ਮੇਰੇ ਵੱਲੋਂ, ਡਾਕਟਰ ਸਵਾਤੀ ਵੱਲੋਂ ਸਾਰੇ ਹੀ ਸਾਡੇ ਸਟਾਫ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਆ। ਰਲ ਕੇ ਅਸੀਂ ਇਹ ਅਚੀਵਮੈਂਟ ਕੀਤੀ ਆ।
ਪਿਛਲੇ ਸਾਲ ਤੋਂ ਡਾਕਟਰ ਸਵਾਤੀ, ਮੇਰਾ ਅਤੇ ਸਾਡੇ ਸਟਾਫ ਦਾ ਇਹ ਰਲ ਮਿਲ ਕੇ ਉਪਰਾਲਾ ਸ਼ੁਰੂ ਕੀਤਾ ਗਿਆ ਕਿ ਸਿਵਲ ਹਸਪਤਾਲ ਦੇ ਵਿੱਚ ਵੀ ਜਿਹੜਾ ਨਵਾਂ ਸਾਲ ਆ, ਉਹ ਰੱਬ ਦਾ ਨਾਂ ਲੈ ਕੇ, ਓਟ ਆਸਰਾ ਲੈ ਕੇ ਅਸੀਂ ਸ਼ੁਰੂਆਤ ਕਰੀਏ, ਵੀ ਇਹ ਤੋਂ ਵੱਡਾ ਹੋਰ ਕੋਈ ਨਹੀਂ ਹੈਗਾ। ਉਸ ਸੰਬੰਧ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਕਰਕੇ ਪਿਛਲੇ ਸਾਲ ਤੋਂ ਸਾਡੇ ਸਟਾਫ ਨੇ ਸਾਰਿਆਂ ਰਲ ਕੇ ਇਹ ਸੇਵਾ ਸ਼ੁਰੂ ਕੀਤੀ ਆ। ਰੱਬ ਦੀ ਮਿਹਰ ਨਾਲ ਪਿਛਲੀ ਵਾਰੀ ਬਹੁਤ ਵਧੀਆ ਜਿਹੜਾ ਮਹਾਰਾਜ ਦਾ ਸਾਰਾ ਪ੍ਰੋਗਰਾਮ ਹੋਇਆ। ਅੱਜ ਵੀ ਜਿਹੜਾ ਸਾਡਾ ਰੂਟੀਨ ਆ ਕਿ ਸਿਵਲ ਸਰਜਨ ਦਫ਼ਤਰ ਨਵੇਂ ਸਾਲ ਪਹਿਲੀ ਤਰੀਕ ਨੂੰ ਬਹੁਤ ਪੁਰਾਣੇ ਸਮੇਂ ਤੋਂ ਆਪਣੀ ਸੇਵਾ ਨਿਭਾਉਂਦਾ ਆ। ਉਹਨਾਂ ਦਾ ਜਿਸ ਤਰੀਕ ਹੁੰਦੀ ਆ, ਉਸ ਤਰੀਕ ਤੋਂ ਬਾਅਦ ਇਹ ਜਿਹੜਾ ਸਮਾਗਮ ਸਾਡਾ civil surgeon office, civil hospital ਸਾਰਿਆਂ ਦਾ ਸਾਂਝਾ ਆ ਅਤੇ ਅਸੀਂ ਇਕੱਠੇ ਇਸ ਨੂੰ ਅੱਜ ਸਾਰੇ ਸਟਾਫ ਨਾਲ ਰਲ ਮਿਲ ਕੇ ਇਹ ਅਰਦਾਸ ਕਰਨ ਲਈ ਸਿਵਲ ਹਸਪਤਾਲ ਦੇ ਵਿੱਚ ਰੱਬ ਮਿਹਰ ਰੱਖੇ, ਚੜ੍ਹਦੀ ਕਲਾ ਰੱਖੇ, ਹਰ ਤਰ੍ਹਾਂ ਦਾ ਓਟ ਆਸਰਾ ਰੱਖੇ, ਜਿਹਦੇ ਨਾਲ ਸਾਡਾ ਇਹ ਅੱਜ ਦਾ ਜਿਹੜੀ ਅਰਦਾਸ ਬੇਨਤੀ ਆਪਸੀ ਪ੍ਰੇਮ ਪਿਆਰ ਬਣ ਕੇ ਰਵੇ, ਹਸਪਤਾਲ ਤਰੱਕੀ ਕਰੇ, ਮਰੀਜ਼ਾਂ ਨੂੰ ਵੱਧ ਤੋਂ ਵੱਧ ਇਹਦਾ ਲਾਭ ਹੋਵੇ। ਜਿਹੜੀਆਂ ਕੁਛ ਕਮੀਆਂ ਨੇ, ਜਿਹੜੀਆਂ ਕੁਛ ਸਾਡੇ ਘਾਟਾਂ ਨੇ, ਉਹ ਅਸੀਂ ਰਲ ਮਿਲ ਕੇ ਅਸੀਂ, ਸਾਡਾ ਸਟਾਫ ਅਤੇ ਪਬਲਿਕ ਸਾਡੇ ਨਾਲ ਸਾਥ ਦੇਊਗੀ ਤਾਂ ਅਸੀਂ ਸਾਰਾ ਅੱਗੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਔਰ ਅਰਦਾਸ ਕਰਾਂਗੇ ਕਿ ਜਿਹੜੀ ਇਹ ਰੀਤ ਸ਼ੁਰੂ ਹੋਈ ਆ, ਇਹ ਰੱਬ ਅੱਗੇ ਵੀ ਚੜ੍ਹਦੀ ਕਲਾ ਰੱਖੇ ਤਾਂ ਇਹ ਇੱਦਾਂ ਹੀ ਪ੍ਰੋਗਰਾਮ ਚੱਲਦਾ ਰਹੇ।
ਸਰ, ਪੇਸ਼ੈਂਟਸ ਲਈ ਕੋਈ ਮੈਸੇਜ ਹੈ?
ਪੇਸ਼ੈਂਟ ਵਾਸਤੇ ਮੈਂ ਜਦ ਵੀ ਕਦੀ ਮੈਨੂੰ ਬੋਲਣ ਦਾ ਮੌਕਾ ਮਿਲਦਾ, ਮੈਂ ਇੱਕ ਹੀ ਗੱਲ ਕਹਿਣਾ ਕਿ ਇਹ ਸਾਰੇ ਹੋਸਪਿਟਲਸ, ਇਹ ਅਦਾਰੇ, ਅਸੀਂ ਡਾਕਟਰ, ਅਸੀਂ ਸਾਰੇ ਆਫੀਸਰ ਤੁਹਾਡੇ ਲਈ ਆ। ਇਹ ਹਸਪਤਾਲ ਤੁਹਾਡਾ ਆ, ਤੁਹਾਡੀ ਬਿਲਡਿੰਗ ਆ। ਇਹਨੂੰ ਸਾਂਭਣਾ, ਇਹਨੂੰ ਵਧੀਆ ਰੱਖਣਾ, ਇਹਨੂੰ ਸਾਫ਼ ਸੁਥਰਾ ਰੱਖਣਾ, ਜਦ ਤੱਕ ਤੁਸੀਂ ਸਾਥ ਨਹੀਂ ਦਓਗੇ, ਇਹਦਾ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਨਾ ਮੇਰਾ ਸਫਾਈ ਸੇਵਕ, ਨਾ ਡਾਕਟਰ, ਨਾ ਮੈਂ, ਨਾ ਮੇਰੀ ਸੀਨੀਅਰ ਐਡਮਿਨਿਸਟ੍ਰੇਸ਼ਨ, ਜਦ ਤੱਕ ਤੁਹਾਡਾ ਸਾਥ ਨਹੀਂ ਹੋਊਗਾ। ਸਾਫ਼ ਰੱਖਣ ਲਈ, ਹਸਪਤਾਲ 'ਚ ਵਧੀਆ ਵਤੀਰਾ ਰੱਖਣ ਲਈ, ਮਰੀਜ਼ਾਂ ਦੀ ਦੇਖਭਾਲ ਚੰਗੀ ਹੋਣ ਲਈ ਮਰੀਜ਼ਾਂ ਦੇ ਰਿਸ਼ਤੇਦਾਰਾਂ ਦਾ ਸਾਥ ਬਹੁਤ ਜ਼ਰੂਰੀ ਆ। ਜਿਹੜੀ ਉਹਨਾਂ ਨੂੰ ਕਮੀ ਲੱਗਦੀ ਆ, ਜਿਹੜੀ ਅਸੀਂ ਹੱਲ ਕਰ ਸਕਦੇ ਹਾਂ, ਉਹ ਤੁਰੰਤ ਕੋਸ਼ਿਸ਼ ਕਰੀਦੀ ਆ। ਜਿਹੜੀਆਂ ਵੱਡੀਆਂ ਹੱਲ ਕਰਨੀਆਂ, ਉਹ ਅਸੀਂ ਸਰਕਾਰ ਦੇ ਕੋਲ ਬੇਨਤੀ ਕਰਦੇ ਹਾਂ। ਮੇਰਾ ਇਹੀ ਆ ਵੀ ਉਹ ਸਾਡਾ ਹਰ ਵੇਲੇ ਆਪਣਾ ਸਮਝ ਕੇ ਸਾਡੇ ਨਾਲ ਸਹਿਯੋਗ ਦੇਣ। ਨਾ ਅਸੀਂ ਉਹਨਾਂ 'ਤੇ ਅਫਸਰ ਹਾਂ, ਨਾ ਉਹ ਸਾਡੇ 'ਤੇ ਪਬਲਿਕ ਆ, ਅਸੀਂ ਉਹਨਾਂ ਦੇ ਵਿੱਚੋਂ ਹੀ ਆ। ਰਲ ਮਿਲ ਕੇ ਅਸੀਂ ਇਹਨੂੰ ਵਧੀਆ ਬਣਾਈਏ ਅਤੇ ਲੋਕੀ ਇਹ ਮਨ 'ਚ ਬਣਾਉਣ, ਇਹ ਸਰਕਾਰ ਦੀ ਵਧੀਆ ਤਰੀਕੇ ਨਾਲ ਸਾਰੇ ਲੋਕ ਪ੍ਰਸ਼ੰਸਾ ਕਰਨ ਕਿ ਸਿਵਲ ਹਸਪਤਾਲ ਦੇ ਵਿੱਚ ਇੱਕ ਵਧੀਆ ਇਲਾਜ ਹੁੰਦਾ।